ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਨਸਲ ਕਰਾ
ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Meku Dhillon ਦੇ ਬਾਰੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਹਾਲਾਂ ਕੁਝ ਦਿਨ ਤੋਂ ਉਹਨਾਂ ਦੀ ਮੈਰਿਜ ਹੋਈ ਹੈ ਤੇ ਤੇ ਬਹੁਤ ਹੀ ਜ਼ਿਆਦਾ ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਤੇ ਕਮੈਂਟਾਂ ਵਿੱਚ ਇੱਕ ਕੰਟਰੋਵਰਸੀ ਵੀ ਚੱਲ ਰਹੀ ਹੈ। ਉਹਨਾਂ ਦੇ ਨਾਲ ਇੱਕ ਦੋਸਤ ਉਹਨਾਂ ਦੇ ਫਰੈਂਡ ਹੁੰਦੇ ਸੀ, ਜਿਨ੍ਹਾਂ ਦਾ ਨਾਂ ਸੀ Gurjass couple ਕਰਕੇ। ਦੋਸਤੋ, ਇਹ ਕੰਟਰੋਵਰਸੀ ਵੀ Mekku Dhillon ਦੀ ਜਾਗੋ ਦੇ ਉੱਤੇ ਹੋਈ ਸੀ। ਕੰਟਰੋਵਰਸੀ ਦੋਸਤੋ ਇੰਨੀ ਜ਼ਿਆਦਾ ਨਹੀਂ ਸੀ ਜਿੰਨੀ ਲੋਕਾਂ ਨੇ ਬਣਾ ਦਿੱਤੀ। Gurjass couple ਕੋ ਬਸ ਦੋਸਤੋ ਇਹੋ ਗਲਤੀ ਹੋ ਗਈ ਕਿ ਉਹਨਾਂ ਨੇ ਆਪਣੇ YouTube channel ਤੇ ਜਾਗੋ ਦਾ ਵਲੋਗ ਪਾ ਦਿੱਤਾ, ਜਿਸ ਤੋਂ Mekku Dhillon ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਗਏ, ਕਿਉਂਕਿ ਉਹਨਾਂ ਆਪਣੀ ਮੈਰਿਜ ਬਾਰੇ ਕਿਸੇ ਵੀ ਸੋਸ਼ਲ ਹੈਂਡਲ ਤੇ ਕੁਝ ਵੀ ਅਪਲੋਡ ਨਹੀਂ ਸੀ ਕਰਨਾ। ਉਹਨਾਂ ਨੇ ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਸੀ।
ਕਰਵਾ ਕੇ ਮੇਰੇ ਕੈਨਸਲ ਕਰਾਤੇ ਸੀਗੇ ਐਟ ਅ ਟਾਈਮ ਸਾਰਾ ਕੁਝ ਦੁਬਾਰਾ ਹਨਾ। ਵੀ ਹੁਣ ਉਹਨਾਂ ਨੇ ਜਾਗੋ ਵਾਲਾ ਵਲੌਗ ਪਾਇਆ ਸੀ, ਉਦੋਂ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ।
ਵੀ ਬੰਦੇ ਦੀਆਂ ਨਾ ਕੁਝ ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦਾ, ਵੀ ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ, ਉਹ।